ਅੱਜ ਜ਼ਿਲ੍ਹਾ ਕਚਹਿਰੀ ਬਠਿੰਡਾ 'ਚ ਅਸੀਂ ਨੈਸ਼ਨਲ ਲੋਕ ਅਦਾਲਤ ਲਾਈ ਹੈ। ਇਹ ਥੋੜ੍ਹਾ ਜਿਹਾ ਐਨੂਅਲ ਫੀਚਰ ਹੀ ਹੁੰਦਾ। ਅੱਜ ਅਸੀਂ ਪੱਚੀ ਹਜ਼ਾਰ ਦੇ ਕਰੀਬ, in fact more than twenty five thousand, ਸਾਢੇ ਪੱਚੀ ਹਜ਼ਾਰ ਕੇਸਿਸ ਨੂੰ ਟਾਰਗੇਟ ਕੀਤਾ। ਅੱਜ ਇੱਕੀ ਬੈਂਚ ਬੈਠੇ ਹੋਏ ਨੇ ਸਾਰੇ ਜ਼ਿਲ੍ਹੇ ਪੰਜਾਬ ਆਪਣਾ ਬਠਿੰਡੇ 'ਚ, ਅਤੇ ਪੱਚੀ ਹਜ਼ਾਰ ਸਾਢੇ ਪੱਚੀ ਹਜ਼ਾਰ ਕੇਸਿਸ ਅੱਜ ਉਹ ਟੇਕਅਪ ਹੋਣਗੇ, ਅਤੇ ਸਾਨੂੰ ਉਮੀਦ ਹੈ ਕਿ ਇਹਦੇ 'ਚੋਂ ਅਸੀਂ ਮੋਰ ਦੈਨ ਫਿਫਟੀ ਪਰਸੈਂਟ ਤਾਂ ਅਚੀਵ ਕਰ ਹੀ ਲਵਾਂਗੇ। ਬਾਕੀ ਇਹਦੇ 'ਚ ਜਿਹੜੇ ਕੈਟਾਗਰੀ ਆਫ ਕੇਸਿਸ ਹੈਗੇ ਨੇ, ਉਹ ਅਸੀਂ ਰੈਵਨਿਊ ਵੀ ਐਤਕੀ, ਇਨਫੈਕਟ ਹਰ ਵਾਰੀ ਅਸੀਂ ਕਰੀਦਾ, ਬਟ ਐਤਕੀ ਸਾਨੂੰ ਰੈਵਨਿਊ ਕੋਰਟ ਦਾ ਜ਼ਿਆਦਾ ਥੋੜ੍ਹਾ ਜਿਹਾ ਇੱਕ ਅਸੀਂ ਸਪੈਸ਼ਲ ਡਰਾਈਵ ਰੱਖ ਕੇ ਥੋੜ੍ਹਾ ਜਿਹਾ ਉਹਨੂੰ ਜ਼ਿਆਦਾ ਟਾਰਗੇਟ ਕੀਤਾ। ਰੈਵਨਿਊ ਕੋਰਟਸ ਨੂੰ ਇਸ ਕਰਕੇ ਟਾਰਗੇਟ ਕੀਤਾ ਹੈ ਕਿ ਇਹਦੇ ਨਾਲ ਮਲਟੀਪਲਿਸਿਟੀ ਆਫ ਸੂਟ ਜਿਹਨੂੰ ਕਹੀਦਾ, ਮਤਲਬ ਕਿ ਇੱਕ ਝਗੜੇ ਨਾਲ ਪੰਜ ਪੰਜ ਝਗੜੇ ਡਿਵੈਲਪ ਹੁੰਦੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ, ਜੇ ਗਿਰਦਾਵਰੀ ਇੱਕ ਗਲਤ ਚੜ੍ਹ ਜੇ, ਇੰਤਕਾਲ ਇੱਕ ਗਲਤ ਚੜ੍ਹ ਜੇ, ਉਹਨੂੰ ਠੀਕ ਕਰਾਉਣਾ, ਫਿਰ ਉਹਦੇ ਬਾਅਦ ਪਾਰਟੀਸ਼ਨ ਸੂਟ, ਫਿਰ ਇਹ ਵਾਲਾ ਸੂਟ, ਉਹ ਸੂਟ, ਇਹ ਝਗੜੇ ਇੱਕ ਵਾਰੀ ਜਿਹੜਾ ਇਨੀਸ਼ੀਅਲ ਸਟੇਜ 'ਤੇ ਹੀ ਜੇ ਨਿਬੇੜ ਜਾਣ, ਉਹਦੇ ਨਾਲ ਸਾਨੂੰ ਪੰਜ ਕੁ ਮਤਲਬ ਪੰਜ ਤੋਂ ਛੇ ਕੇਸਿਸ ਜਿਹੜੇ ਫਿਊਚਰ 'ਚ ਆ ਸਕਦੇ ਨੇ, ਉਹ ਜੜ੍ਹ ਤੋਂ ਹੀ ਖਤਮ ਹੋ ਜਾਂਦੇ ਨੇ। ਕੋਸ਼ਿਸ਼ ਸਾਡੀ ਇਹ ਹੈ ਐਤਕੀ ਕਿ ਅਸੀਂ ਇਸ ਵਾਰੀ ਇਸ ਕਰਕੇ ਅਸੀਂ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਫੋਕਸ ਦਿੱਤਾ ਹੈ ਬਠਿੰਡਾ 'ਚ, ਅਤੇ I would congratulate even the D C, ਉਹਨਾਂ ਨੇ ਵੀ ਬੜਾ ਸਾਡੇ ਨੂੰ ਉਹ ਕੀਤਾ। ਅਤੇ ਸਪੈਸ਼ਲ ਅਸੀਂ ਅੱਜ ਐਤਕੀ ਮੇਰੇ ਹਿਸਾਬ ਨਾਲ ਅਸੀਂ ਕੋਈ ਸਤਾਰਾਂ ਕੁ ਹਜ਼ਾਰ ਕੇਸ, ਸਾਢੇ ਸੋਲਾਂ ਹਜ਼ਾਰ ਸੋਰੀ, ਉਹਨਾਂ ਦੇ ਵੀ ਐਡ ਕੀਤੇ ਨੇ ਜਿਹੜੇ ਰੈਵਨਿਊ ਕੋਰਟਸ ਨੇ ਦੇ ਨੇ। ਇਹਦੇ 'ਚ ਇਹ ਜ਼ਰੂਰੀ ਨਹੀਂ ਹੈ ਕਿ ਸਾਰੇ ਕੇ ਸਾਰੇ ਉਹ ਡੀ ਸੀ ਵਾਲੇ ਡੀ ਸੀ ਆਫਿਸ ਤੋਂ ਹੀ ਨੇ। ਇਹਦੇ 'ਚ ਉਹ ਵਾਲੇ ਕੇਸ ਵੀ ਨੇ ਜਿਹੜੇ ਰੈਵਨਿਊ ਕੋਰਟ ਦੇ ਮੁਤੱਲਕ ਸਾਡੇ ਕਚਹਿਰੀਆਂ 'ਚ ਵੀ ਚੱਲਦੇ ਨੇ। ਕਈ ਵਾਰੀ ਇੰਜੰਕਸ਼ਨ ਦਾਅਵੇ ਹੁੰਦੇ ਨੇ, ਕੁਛ ਇਸ ਤਰ੍ਹਾਂ ਦੇ ਹੁੰਦੇ ਨੇ, ਉਹ ਸਾਰੇ ਵੀ ਅਸੀਂ ਟਾਰਗੇਟ ਕੀਤੇ ਨੇ। ਅਤੇ ਮੈਨੂੰ ਉਮੀਦ ਹੈ ਕਿ ਅੱਜ ਦੀ ਲੋਕ ਅਦਾਲਤ 'ਚ ਅਸੀਂ ਇੱਕ ਬਹੁਤ ਪੋਜ਼ੀਟਿਵ ਰਿਜ਼ਲਟ ਲੈ ਕੇ ਆਵਾਂਗੇ।
ਸਰ, ਰੁਝਾਨ ਬੜਾ ਵੱਧ ਰਿਹਾ, ਲੋਕ ਅਦਾਲਤ ਵੱਲ ਲੋਕ ਬੜਾ ਆਕਰਸ਼ਿਤ ਹੋ ਰਹੇ ਨੇ, ਜਲਦੀ ਝਗੜੇ ਮਿਲ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਬਹੁਤ ਵੱਡਾ ਤਾਂ ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਅੱਜ thanks ਕਰਾਂਗਾ ਕਿ ਤੁਸੀਂ ਸਾਡਾ ਇਹ ਪ੍ਰੋਗਰਾਮ ਹਰ ਵਾਰ ਬੜੀ ਵਧੀਆ ਤਰੀਕੇ ਨਾਲ ਕਵਰ ਕਰਦੇ ਹੋ। ਆਈਡੀਆ ਇਹੀ ਹੈ ਕਿ ਤੁਸੀਂ ਕਵਰ ਕਰੋ ਕਿ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ, ਅਵੇਅਰਨੈਸ ਪੈ ਸਕੇ ਕਿ ਵੀ ਅਸੀਂ ਅੱਜ ਮੈਂ ਜਿਹੜੀ ਅੱਜ ਹੁਣ ਗੱਲ ਕਹੀ ਹੈ, ਦੇਖੋ ਜੇ ਆਪਾਂ ਜੇ ਕਿਸਾਨ ਆਪਣਾ ਭਰਾ ਕਚਹਿਰੀਆਂ ਦੇ ਚੱਕਰ ਘੱਟ ਮਾਰੇ ਅਤੇ ਆਪਣੀ ਪੈਦਾਵਾਰ ਦੇ ਵੱਲ ਜ਼ਿਆਦਾ ਧਿਆਨ ਦੇਵੇ, ਇਹ ਵਾਲਾ ਮਾਹੌਲ ਬਣਾਉਣਾ ਵੀ ਇੱਕ ਬਹੁਤ ਵੱਡੀ ਬਹੁਤ ਜ਼ਰੂਰੀ ਹੈ ਦੇਸ਼ ਦੀ ਤਰੱਕੀ ਲਈ, ਆਪਣੇ ਸੂਬੇ ਦੀ ਤਰੱਕੀ ਲਈ। ਇਹ ਸਾਰੀ ਚੀਜ਼ਾਂ ਜ਼ਰੂਰੀਆਂ ਨੇ ਅਤੇ ਇਹ ਤਾਂ ਹੋ ਸਕਦੀਆਂ ਨੇ ਜਦ ਤੁਸੀਂ ਸਾਡੇ ਨਾਲ ਕੰਧੇ ਤੋਂ ਕੰਧਾ ਮਿਲਾ ਕੇ ਤੁਸੀਂ ਵੀ ਜਾ ਕੇ ਦੱਸਦੇ ਹੋ, ਜਦ ਇਹ ਕਵਰ ਕਰਦੇ ਹੋ ਪ੍ਰੋਗਰਾਮ। ਅਤੇ ਮੇਰੀ ਅੱਜ ਇੱਕ ਇਨਫੈਕਟ ਮੈਂ ਇੱਕ ਓਪਰਚੁਨਿਟੀ ਲਵਾਂਗਾ ਤੁਹਾਡੇ ਨਾਲ, ਅਤੇ ਤੁਹਾਨੂੰ ਵੀ ਅਪੀਲ ਕਰਾਂਗਾ ਕਿ ਇਹ ਇਹਦੀ ਹੋਰ ਪ੍ਰੋਪਾਗੈਂਡਾ ਕਰੋ। ਮੈਂ ਇੱਕ ਚੀਜ਼ ਹੋਰ ਕਹਾਂਗਾ ਕਿ ਪਿਛਲੇ ਜਿਹੜੇ ਤੁਸੀਂ ਕੀਤੇ ਨੇ ਪ੍ਰੋਪਾਗੰਡਾਸ, ਉਹਦੇ ਨਾਲ ਵੀ ਸਾਨੂੰ ਅੱਜ ਅਸਰ ਦੇਖੋ, ਅੱਜ ਇਹ ਹੈ ਕਿ ਅੱਜ ਇਸ ਵਾਰ ਅਸੀਂ ਸਾਢੇ ਪੱਚੀ ਹਜ਼ਾਰ ਕੇਸ ਟਾਰਗੇਟ ਕਰ ਸਕੇ। ਜਿਹੜੀ ਯੂਨੀਕ ਗੱਲ ਹੋਈ ਹੈ ਹੁਣ, ਉਹ ਇਹ ਹੈ, ਉਹ ਜਿਹੜੀ ਤੁਸੀਂ ਹੁਣੇ ਗੱਲ ਕੁਐਸਚਨ ਪੁੱਛਿਆ, ਉਹਦੇ ਨਾਲ ਹੀ ਮੁਤੱਲਕ ਹੈ ਕਿ ਲੋਕ ਸਾਡੇ ਕੋਲ ਅੱਜ ਕੱਲ੍ਹ ਹੁਣ ਆਪ ਆਉਂਦੇ ਨੇ ਕਿ ਜੀ ਸਾਡਾ ਕੇਸ ਲੋਕ ਅਦਾਲਤ 'ਚ ਲਾ ਲਓ। ਇਹ ਬਹੁਤ ਅੱਛਾ ਇੱਕ ਉਪਰਾਲਾ, ਇੱਕ ਬਹੁਤ ਅੱਛੀ ਇੱਕ ਸੋਚ ਸ਼ੁਰੂ ਹੋ ਗਈ ਅਤੇ ਮੈਨੂੰ ਹਾਲੇ ਵੀ ਬਹੁਤ ਕੰਮ ਕਰਨ ਵਾਲਾ। ਮੈਂ ਇਹ ਨਹੀਂ ਕਹਿ ਰਿਹਾ ਕਿ ਕੰਮ ਖਤਮ ਹੋ ਗਿਆ ਜਾਂ ਬਹੁਤ ਵਧੀਆ ਅਸੀਂ ਉਹ ਕਰ ਲਿਆ, ਬਟ ਇਹਦੇ ਨਾਲ ਸਾਨੂੰ ਇਨਕਰੇਜਮੈਂਟ ਬਹੁਤ ਮਿਲਦੀ ਅਤੇ ਓਬਵੀਅਸਲੀ ਜੇ ਸਾਰਿਆਂ ਲਈ ਜਿੱਤ ਜਿੱਤ ਵਾਲਾ ਇੱਕ ਮਾਹੌਲ ਬਣ ਸਕੇ ਤਾਂ ਪ੍ਰੋਸਪੈਰਿਟੀ ਅਤੇ ਪਿਆਰ ਆਪਣੇ ਆਪ ਹੀ ਵਧਣਾ ਹੀ ਵਧਣਾ।
ਸਰ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਜਿਸ ਤਰ੍ਹਾਂ ਲੋਕ ਆਪਸ ਵਿੱਚ ਕਾਫੀ ਕਈ ਸੇ ਸਾਲ ਝਗੜੀ ਜਾਂਦੇ ਨੇ ਅਦਾਲਤਾਂ ਦੇ ਵਿੱਚ, ਕਿਸ ਤਰ੍ਹਾਂ ਉਹ ਲੋਕ ਅਦਾਲਤ ਤੱਕ ਪਹੁੰਚ ਕਰ ਸਕਦੇ ਆ? ਕਿੰਨਾ ਖਰਚਾ ਕੋਈ ਹੈ ਇਸ ਦਾ ਜਿਹੜਾ?
ਦੇਖੋ ਜੀ, ਖਰਚੇ ਦੇ ਜਿੱਥੇ ਤੱਕ ਖਰਚੇ ਦਾ ਸਵਾਲ ਹੈ, ਖਰਚਾ ਤਾਂ ਸਗੋਂ ਉਲਟਾ ਹੈ, ਖਰਚਾ ਤਾਂ ਅਸੀਂ ਵਾਪਸ ਕਰੀਦਾ। ਜੇ ਕਿਸੇ ਨੇ ਕੋਈ ਕੇਸ ਸਪੋਜ਼ਿੰਗ, ਪਹਿਲਾਂ ਤਾਂ ਰੱਬ ਨਾ ਕਰੇ ਕਿਸੇ ਨਾਲ ਕਿਸੇ ਨੂੰ ਕੋਈ ਕਚਹਿਰੀ 'ਚ ਕੋਈ ਕੇਸ ਫਾਈਲ ਕਰਨਾ ਪਏ, ਜੇ ਜ਼ਰੂਰਤ ਪੈਂਦੀ ਹੈ ਤਾਂ ਸਾਰਿਆਂ ਨੂੰ ਪਤਾ ਹੈ ਕਿ ਉਹਦੇ 'ਚ ਖਰਚਾ ਕਿੰਨਾ ਹੁੰਦਾ ਹੈ। ਕੋਰਟ ਫੀਸ ਲੱਗਦੀ ਹੈ, ਉਹਦੇ ਨਾਲ ਦੇਖੋ ਟਾਈਮ ਤਾਂ ਵੇਸਟ ਹੁੰਦਾ ਹੀ ਹੁੰਦਾ ਹੈ, ਪੈਸੇ ਵੀ ਜਾਂਦੇ ਨੇ। ਅਤੇ ਜੇ ਅੱਜ ਲੋਕ ਅਦਾਲਤ 'ਚ ਉਹ ਆ ਕੇ ਸਾਡੇ ਕੋਲ ਆ ਕੇ, ਅਸੀਂ ਦੇਖੋ ਥੋੜ੍ਹਾ ਜਿਹਾ ਅਸੀਂ ਟ੍ਰੇਨਡ ਹੈਗੇ ਹਾਂ ਇਸ ਕੰਮ ਨੂੰ ਕਿ ਕਿਸੇ ਤਰੀਕੇ ਨਾਲ ਕਈ ਵਾਰ ਹੁੰਦਾ ਮਨ ਮੁਟਾਵ ਹੁੰਦਾ ਹੈ ਕਿਸੇ ਹੋਰ ਗੱਲ 'ਤੇ, ਕੇਸ ਪਾਇਆ ਜਾਂਦਾ ਹੈ ਕੁਛ ਹੋਰ ਕਹਿ ਕੇ। ਅਤੇ ਦੇਖੋ ਇੰਨਾ ਤਾਂ ਸਾਨੂੰ ਵੀ ਐਕਸਪੀਰੀਅੰਸ ਹੋ ਗਿਆ ਹੁਣ ਕਿ ਅਸੀਂ ਥੋੜ੍ਹਾ ਜਿਹਾ ਮਦਦ ਕਰ ਸਕਦੇ ਹਾਂ ਲੋਕਾਂ ਦੀ ਕਿ ਆਪਣਾ ਅਤੇ ਤੁਹਾਡਾ ਜਿਹੜਾ ਅਸਲੀ ਡਿਸਪਿਊਟ ਹੈ ਉਹ ਗੱਲ ਕਿਤੇ ਬਾਹਰ ਨਿਕਲ ਸਕੇ ਅਤੇ ਉਹਦਾ ਜੇ ਸਮਾਧਾਨ ਹੋ ਜਾਏ ਤਾਂ ਆਪਣੇ ਆਪ ਹੀ ਸਾਰਾ ਕੁਛ ਨਿਬੜ ਜਾਂਦਾ। ਅਤੇ ਇੱਕ ਚੀਜ਼ ਹੋਰ ਬੜੀ ਵਧੀਆ ਹੈ ਜਿਹੜੀ ਲੋਕ ਅਦਾਲਤ 'ਚ ਫਾਇਦੇਮੰਦ ਹੈ, ਉਹ ਇਹ ਹੈ ਕਿ ਜੇ ਕਿਸੇ ਨੇ ਕੇਸ ਪਾ ਤਾ ਅਤੇ ਕੋਰਟ ਫੀਸ ਲੱਗ ਗਈ, ਉਹ ਜਦ ਉਹ ਸੈਟਲ ਹੋ ਜਾਂਦਾ ਅਤੇ ਸਾਡੇ ਕੋਲ ਪਾਵਰ ਹੈ, ਲੋਕ ਅਦਾਲਤ ਕੋਲ ਪਾਵਰ ਹੁੰਦੀ ਹੈ, ਜਿਹੜਾ ਰਿਫੰਡ ਹੋ ਜਾਂਦੀ ਸਾਰੀ ਕੋਰਟ ਫੀਸ, ਜਿਹੜਾ ਵੀ ਖਰਚਾ ਉਹਨੇ ਪਾਇਆ, ਜਿਹੜਾ ਵੀ ਕੋਰਟ ਫੀਸ ਲਾਈ ਹੈ, ਜਿਹੜੀ ਪਹਿਲਾਂ ਲੱਗ ਗਈ ਉਹ ਵੀ ਰਿਫੰਡ ਹੋ ਜਾਂਦੀ ਹੈ। ਅਗਲੀ ਵਾਲੀ ਤਾਂ ਚਲੋ ਬਚ ਬਚਦੀ ਬਚਦੀ ਹੈ, ਬਾਕੀ ਜਿਹੜੀ ਪੁਰਾਣੀ ਵੀ ਹੁੰਦੀ ਹੈ ਉਹ ਵੀ ਅਸੀਂ ਰਿਫੰਡ ਕਰ ਦਈਦੀ ਉਹਦਾ। ਇਹਦਾ ਇਸ ਕਰਕੇ ਥੋੜ੍ਹਾ ਜਿਹਾ ਮੈਂ ਤਾਂ ਇਹੀ ਕਹਾਂਗਾ ਕਿ ਕਚਹਿਰੀਆਂ 'ਚ ਵੀ ਇਹਦਾ ਮਤਲਬ ਲੋਕਾਂ ਨੂੰ ਸਾਰਿਆਂ ਨੂੰ ਇਹਦਾ ਲਾਭ ਚੱਕਣਾ ਚਾਹੀਦਾ। ਇਹ ਵੀ ਇੱਕ ਹੋਰ ਚੀਜ਼ ਮੈਂ ਕਲੀਅਰ ਕਰਨਾ ਚਾਹਾਂਗਾ ਇੱਥੇ ਕਿ ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡਾ ਕੋਈ ਕੇਸ ਕਚਹਿਰੀ 'ਚ ਚੱਲ ਰਿਹਾ ਹੋਏ ਤਾਂ ਹੀ ਤੁਸੀਂ ਲੋਕ ਅਦਾਲਤ 'ਚ ਆ ਸਕਦੇ ਹੋ। ਨਹੀਂ, ਇਹ ਜ਼ਰੂਰੀ ਨਹੀਂ ਹੈ। ਜਿਹੜਾ ਮਨ ਮੁਟਾਵ ਹਾਲੇ ਸ਼ੁਰੂ ਹੋਇਆ, ਜਿਹੜੇ 'ਚ ਤੁਸੀਂ ਹਾਲੇ ਬਾਈ ਚਾਂਸ ਹਾਲੇ ਤੱਕ ਕਚਹਿਰੀ 'ਚ ਆਏ ਨਹੀਂ, ਜਿਹਨੂੰ ਅਸੀਂ ਪ੍ਰੀ ਲਿਟੀਗੇਟਿਵ ਸਟੇਜ ਕਹੀਦੀ ਹੈ, ਮਤਲਬ ਹਾਲੇ ਤੁਸੀਂ ਸੋਚ ਰਹੇ ਹੋ ਕਿ ਸ਼ਾਇਦ ਮੈਂ ਕਚਹਿਰੀ 'ਚ ਕੇਸ ਕਰਦਾ ਜਾਂ ਨਾ ਕਰਾਂ, ਉਹ ਵਾਲੀ ਸਟੇਜ 'ਤੇ ਵੀ ਅਸੀਂ ਟੇਕ ਅਪ ਕਰ ਸਕਦੇ ਹਾਂ। ਲੋਕ ਅਦਾਲਤ 'ਚ ਉਹ ਵਾਲੇ ਕੇਸ ਵੀ ਟੇਕ ਅਪ ਹੁੰਦੇ ਨੇ ਅਤੇ ਉਹਨਾਂ ਦਾ ਵੀ ਨਿਪਟਾਰਾ ਅਸੀਂ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਅਤੇ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਇਹ ਤੁਹਾਡੇ ਮਾਧਿਅਮ ਨਾਲ ਕਿ ਕਦੇ ਇਹ ਨਾ ਸੋਚਣਾ ਕਿ ਜੀ ਲੋਕ ਅਦਾਲਤ ਤਾਂ ਤਾਂ ਆਉਂਦੀ ਹੈ ਜਦ ਕਚਹਿਰੀ 'ਚ ਕੋਈ ਕੇਸ ਚੱਲਦਾ ਹੋਵੇ, ਤਾਂ ਹੀ ਲੋਕ ਅਦਾਲਤ ਦਾ ਫਾਇਦਾ। ਨਹੀਂ, ਤੁਹਾਡਾ ਜਿਹੜਾ ਵੀ ਝਗੜਾ ਹੈ, ਜਿਹੜਾ ਵੀ ਮਨਮੁਟਾਵ ਹੈ, ਭਾਵੇਂ ਉਹ ਫੈਮਿਲੀ ਡਿਸਪਿਊਟ ਹੋਵੇ, ਭਾਵੇਂ ਉਹ ਮਤਲਬ ਮੈਂ ਕਹਿ ਰਿਹਾ ਉੱਦਾਂ ਹੀ ਕਿ ਜੇ ਸਰਕਾਰ ਨਾਲ ਵੀ ਡਿਸਪਿਊਟ ਹੈ, ਬੈਂਕਾਂ ਨਾਲ ਡਿਸਪਿਊਟ ਹੈ, ਕਿਸੇ ਹੋਰ ਤਰੀਕੇ ਦਾ ਕੋਈ ਡਿਸਪਿਊਟ ਹੈ, ਭਰਾਵਾਂ ਵਿੱਚ ਡਿਸਪਿਊਟ ਹੈ, ਇਹ ਸਾਰੇ ਡਿਸਪਿਊਟ ਕਚਹਿਰੀ 'ਚ ਆਉਣ ਤੋਂ ਪਹਿਲਾਂ ਵੀ ਅਸੀਂ ਲੋਕ ਅਦਾਲਤ 'ਚ ਲਈ ਸਕ ਲੈ ਸਕਦੇ ਹਾਂ।